ਇੱਕ ਵਾਰ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸਫ਼ਰ ਕਰ ਰਹੇ ਸਨ। ਰਾਸਤੇ ਵਿੱਚ ਇੱਕ ਗਰੀਬ ਬੁੱਢਾ ਰੋਂਦਾ ਹੋਇਆ ਦਿਖਾਈ ਦਿੱਤਾ। ਗੁਰੂ ਜੀ ਨੇ ਨਰਮੀ ਨਾਲ ਉਸ ਬੁੱਢੇ ਕੋਲੋਂ ਪੁੱਛਿਆ, "ਕੀ ਹੋਇਆ ਪਿਆਰੇ?" ਬੁੱਢੇ ਨੇ ਕਿਹਾ, "ਮੈਂ ਸੱਚਾ ਹਾਂ, ਪਰ ਗਰੀਬ ਹਾਂ। ਲੋਕ ਕਹਿੰਦੇ ਨੇ ਸੱਚ ਨਾਲ ਪੇਟ ਨਹੀਂ ਭਰਦਾ।" ਗੁਰੂ ਜੀ ਮੁਸਕਰਾਏ। ਉਹਨਾਂ ਨੇ ਉਸ ਦੇ ਹੱਥ ਵਿੱਚ ਇੱਕ ਚਮਕਦਾ ਹੋਇਆ ਸਿੱਕਾ ਰੱਖਿਆ। ਬੁੱਢੇ ਨੇ ਦੂਰੋਂ ਚਮਕ ਦੇਖੀ ਤੇ ਖੁਸ਼ ਹੋ ਗਿਆ, ਪਰ ਜਦੋਂ ਉਸ ਨੇ ਹੱਥ ਖੋਲ੍ਹਿਆ ਤਾਂ ਸਿੱਕਾ ਗਾਇਬ ਹੋ ਗਿਆ। ਗੁਰੂ ਜੀ ਦੀ ਮਿੱਠੀ ਆਵਾਜ਼ ਆਈ, "ਸੱਚ ਸਿੱਕਾ ਨਹੀਂ ਹੁੰਦਾ, ਸਹਾਰਾ ਹੁੰਦਾ ਹੈ। ਸਿੱਕਾ ਖੋਹ ਜਾਊ ਤਾਂ ਗਰੀਬੀ ਆਉਂਦੀ ਹੈ, ਪਰ ਜਿਹੜਾ ਮਨੁੱਖ ਸੱਚ ਖੋਹ ਬੈਠੇ, ਉਹ ਸਭ ਕੁਝ ਖੋਹ ਬੈਠਦਾ ਹੈ।" ਬੁੱਢੇ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ ਤੇ ਉਹ ਕਹਿੰਦਾ, "ਗੁਰੂ ਜੀ, ਅੱਜ ਮੈਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਮਿਲ ਗਿਆ ਹੈ। ਸੱਚ ਰੱਖੋ, ਰੱਬ ਆਪਣੇ ਆਪ ਰੱਖਿਆ ਕਰੇਗਾ। ਦੌਲਤ ਸਾਥ ਨਹੀਂ ਦਿੰਦੀ, ਪਰ ਸੱਚਾ ਕਿਰਦਾਰ ਜੀਵਨ ਭਰ ਸਹਾਰਾ ਬਣਦਾ ਹੈ।" ਤੁਸੀਂ ਇਸ ਕਹਾਣੀ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਹੋਰਾਂ ਨਾਲ ਸ਼ੇਅਰ ਕਰੋ।